ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਕੌਮ ਦੇ ਵਿੱਚ ਕੁਝ ਉਹ ਫੋਕਰੇ ਲੋਕ ਨੇ ਜਿਨ੍ਹਾਂ ਨੇ ਆਪ ਕਦੇ ਮ्यान ਵਿੱਚੋਂ ਸ੍ਰੀ ਸਾਹਿਬ ਕੱਢ ਕੇ ਨਹੀਂ ਦੇਖੇ ਹਾਂ ਬੱਕਰੇ ਬੜਨ ਵਾਸਤੇ ਸ੍ਰੀ ਸਾਹਿਬਾਂ ਵਰਤੀਆਂ ਜ਼ਰੂਰ ਨੇ ਪਰ ਜਿਵੇਂ ਕਹਿੰਦੇ ਨੇ ਨਾ ਇਹ ਕਿਰਪਾਨ ਗਊ ਤੇ ਗਰੀਬ ਦੀ ਮਜਲੂਮ ਦੀ ਰੱਖਿਆ ਵਾਸਤੇ ਤੇ ਕਹਿਣਾ ਬੜਾ ਸੋਖਾ ਹੈ ਤੇ ਅੱਜ ਇੱਕ ਢਾਡੀ ਐ ਮਾਨ ਸਿੰਘ ਜਿਹੜਾ ਪੀਜੇ ਵਾਲ ਦੇ ਉਹ ਕੁਲੜ ਪੀਜੇ ਵਾਲ ਦੇ ਪਿੱਛੇ ਪਿਆ ਸੀ ਨਿਹਾਂ ਕੱਕੜ ਨੂੰ ਜਿਹੜਾ ਧਮਕਾ ਦੇਂਦਾ ਸੀ ਉਹਦੀ ਇੱਕ ਕਲਿੱਪ ਸੁਣੀ ਛੋਟੀ ਜੀ ਤੁਸੀਂ ਵੀ ਸੁਣ ਲਿਓ ਪਈ ਆ ਉਹ ਫੇਸਬੁਕ ਤੇ ਕੀ ਕਹਿ ਰਿਹਾ ਦੇਖੋ ਇੱਕ ਗੱਪਾਂ ਕਿੱਡੀਆਂ ਕਿੱਡੀਆਂ ਮਾਰਦੇ ਨੇ ਸ਼ਰਮ ਮੰਦੇ ਨਹੀਂ ਮਾੜੀ ਮੋਟੀ ਕਹਿੰਦਾ ਆ ਭਿੰਡਰਾਂ ਵਾਲਿਆਂ ਨੂੰ ਸਰਕਾਰ ਵੱਲੋਂ ਇੱਕ ਆਫਰ ਆਈ ਸੀ ਕਿ ਕਹਿੰਦੇ ਪੰਜਾਬ ਛੱਡ ਕੇ ਚਲਾ ਜਾ ਅਮਰੀਕਾ ਦਾ 1 ਅਰਬ ਡਾਲਰ ਦੇਵਾਂਗੇ ਦੂਜੀ ਗੱਲ ਨਹੀਂ ਕਹਿੰਦੇ ਜੇ ਪੰਜਾਬ ਦਾ ਮੁੱਖ ਮੰਤਰੀ ਬਣਨਾ ਜਿੰਨਾ ਤੇਰੀ ਜਿੰਦਗੀ ਹੈ ਤੂੰ ਮੁੱਖ ਮੰਤਰੀ ਬਣਿਆ ਰਹੇਗਾ ਇਹ ਗੱਪਾਂ ਮਾਰੀ ਜਾਂਦੇ ਆਂ ਆਸ਼ਾ ਇੱਕ ਪਾਸੇ ਮੁੱਖ ਮੰਤਰੀ ਬਣਾ ਰਹੇ ਨੇ ਦੂਜੇ ਪਾਸੇ ਇੰਦਰਾਂ ਗਾਂਧੀ ਗਿਆਨੀ ਜੈਲ ਸਿੰਘ ਦੇ ਨਾਲ ਮੀਟਿੰਗ ਕਰਾ ਰਹੀ ਹੈ ਪਿੰਡਾਂ ਵਾਲੇ ਦੀਆਂ ਸੰਜੇ ਗਾਂਧੀ ਮੀਟਿੰਗਾਂ ਕਰਦਾ ਫਿਰਦਾ ਇਹ ਦੇਖੋ ਤੁਸੀਂ ਇਹਨਾਂ ਦੇ ਕਰਤੂਤ ਇੱਕ ਪਾਸੇ ਕਹਿੰਦੇ ਸੈਂਸਰ ਲਾ ਕੇ ਮੁੱਖ ਮੰਤਰੀ ਬਣਾ ਦੇਾਂਗੇ ساری ਉਮਰ ਤੈਨੂੰ ਕੋਈ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਊਗਾ ਨਹੀਂ ਇਹ ਵੱਡੇ ਵੱਡੇ ਢਾਡੇ ਜਿਹੜੇ ਆਪਣੇ ਬੰ ਨੂੰ ਕਹਿੰਦੇ ਨੇ ਨਾ ਇਹ ਇਹ ਗੱਪਾਂ ਮਾਰ ਰਹੇ ਨੇ ਆਸ਼ਾ ਇੱਕ ਗੱਲ ਹੋਰ ਸੁਣਿਓ ਤੁਸੀਂ ਪਿੰਡਰਾਵਾਲਾ ਤੇ ਕਹਿੰਦੇ ਇੱਕ ਅਰਬ ਰੁਪਏ ਨੂੰ ਥੋਕਰ ਮਾਰ ਗਿਆ ਅਮਰੀਕਾ ਦੇ ਅਰਬ ਡਾਲਰ ਨੂੰ ਥੋਕਰ ਮਾਰ ਗਿਆ ਅਕੇ ਭਾਰਤ ਸਰਕਾਰ ਕਹਿੰਦੀ ਕਾਂਗਰਸ ਸਰਕਾਰ ਅਕੇ ਤੂੰ ਅਮਰੀਕਾ ਚਲਾ ਜਾ ਤੈਨੂੰ ਇੱਕ ਅਰਬ ਡਾਲਰ ਦੇ ਦਿਆਂਗੇ ਪਰ ਉਹ ਪਿੰਡਰਾਵਾਲਾ ਜਾਉਂਦਾ ਹਾ ਕਹਿੰਦਾ ਸੀ ਉਹ ਅਮਰੀਕਾ ਦੇ ਵਿੱਚ ਕੈਨੇਡਾ ਵਿੱਚ ਸੈਟਿੰਗਾਂ ਕਰੀ ਬੈਠਾ ਸੀ ਕਹਿੰਦਾ ਜਦੋਂ ਮੈਂ ਮਰ ਗਿਆ ਮੇਰੇ ਬੱਚਿਆਂ ਨੂੰ ਕੈਨੇਡਾ ਜਾਂ ਅਮਰੀਕਾ ਲੈ ਜਾ ਇਹ ਠੂਠਾ ਹੈ ਜਾਂ ਸੱਚ ਐ ਦੱਸਿਓ ਉਹਦਾ ਵੱਡਾ ਮੁੰਡਾ ਜਾਂ ਛੋਟਾ ਮੁੰਡਾ ਕਿੱਥੇ ਨੇ ਇੱਕ ਜਲੰਧਰ ਬੈਠਾ ਉਹ ਜਾ ਨਹੀਂ ਸਕਿਆ ਤੇ ਦੂਜਾ ਕੈਨੇਡਾ ਬੈਠਾ ਕੀ ਇਹ ਗਵਰਨਮੈਂਟ ਦੀ ਮਿਲੀ ਭੁਗਤੋ ਬਿਨਾ ਹੋ ਗਿਆ ਜੇ ਐਡਾ ਵੱਡਾ ਦੇਤ ਰੋਹੀ ਸੀ ਉਹ ਐਡਾ ਵੱਡਾ ਜੁਰਮ ਕੀਤਾ ਸੀ ਫਿਰ ਭਿੰਡਰਾਂਵਾਲੇ ਦੇ ਘਰਵਾਲੀ ਨੂੰ ਜਾਂ ਭਿੰਡਰਾਂਵਾਲੇ ਦੇ ਮੁੰਡੇ ਨੂੰ 에어ਪੋਰਟ ਤੇ ਚੜਨ ਦੀ ਇਜਾਜ਼ਤ ਦੇਤੀ ਜਹਾਜ਼ ਚੜਨ ਵੇਲੇ ਗਵਰਨਮੈਂਟ ਨੇ ਇਜਾਜ਼ਤ ਦਿੱਤੀ ਸੀ ਇਹ ਮੇਰੇ ਕਹਿਣ ਦੀ ਗੱਲ ਨਹੀਂ ਇਹ ਸਵਾਲ ਨਹੀਂ ਜਿਹੜੇ ਬੰਦੇ ਅੱਜ ਗੱਪਾਂ ਮਾਰਦੇ ਆ ਮੈਂ ਕੋਈ ਮਤਲਬ ਨਹੀਂ ਰੱਖਦਾ ਕਿ ਭਿੰਡਰਾਂਵਾਲਾ ਕੀ ਸੀ ਸਾਨੂੰ ਕੋਈ ਮਤਲਬ ਨਹੀਂ ਮੈਂ ਤਾਂ ਜਿਹੜੇ ਬੰਦੇ ਗੱਪਾਂ ਮਾਰਦੇ ਨੇ ਨਾ ਉਹਨਾਂ ਦੀ ਗੱਲ ਕਰ ਰਹੇ ਨੇ ਮਤਲਬ ਇੱਕ ਪਾਸੇ ਤੁਸੀਂ ਸੈਂਸਰ ਲਾ ਕੇ ਉਹਨੂੰ ਮੁੱਖ ਮੰਤਰੀ ਬਣਾ ਰਹੇ ਹੋ ਪੰਜਾਬ ਦਾ ਦੂਜੇ ਪਾਸੇ ਕਿ ਪੰਜਾਬ ਛੱਡ ਕੇ ਚਲਾ ਜਾ ਤਾਂ ਉਹਨੂੰ ਅਮਰੀਕਾ ਦਾ 1 ਅਰਬ ਡਾਲਰ ਮਿਲੂ ਤੇ ਉਹ ਨੋਕ ਦੀ ਜੁੱਤੀ ਤੇ ਠੋਕਰਾ ਰਿਹਾ ਕਹਿੰਦਾ ਮੈਨੂੰ ਲੋੜ ਨਹੀਂ ਦੂਜੇ ਪਾਸੇ ਉਹ ਸੈਡਨਾ ਕਰੀ ਜਾਂਦਾ ਕਿ ਜਦੋਂ ਮੈਂ ਮਰ ਗਿਆ ਮੇਰੇ ਬੱਚਿਆਂ ਨੂੰ ਚਾਹਤਾ ਤੁਸੀਂ ਅਮਰੀਕਾ ਵਿੱਚ ਪੱਕਾ ਕਰਵਾ ਦਿਓ ਚਾਹੇ ਕਰਾ ਦਿਓ ਕੈਨੇਡਾ ਵਿੱਚ ਇਹ ਕੀ ਹੋ ਰਿਹਾ ਜੇ ਇਹ ਝੂਠ ਨੇ ਲੋਕਾਂ ਨੂੰ ਬੇਵਕੂਫ ਨਹੀਂ ਬਣਾਇਆ ਇਹਦਾ ਮਤਲਬ ਆਪਣੇ ਬੱਚੇ ਬਾਹਰ ਸੈੱਟ ਕਰਨ ਵਾਸਤੇ ਪੂਰੀ ਕੌਮ ਨੂੰ ਮਰਵਾਉਣਾ ਜ਼ਰੂਰੀ ਸੀ ਜੇ ਨਹੀਂ ਮਰਵਾਇਆ ਦੱਸੋ ਹੁਣ ਜਿਹੜੇ ਮੇਰੇ ਵੀਡੀਓ ਸੁਣ ਕੇ ਚਲੂਣੇ ਜਿਹਨਾਂ ਦੇ ਲੜਦੇ ਨੇ ਮਿਰਜਾਂ ਲੜਦੀਆਂ ਨੇ ਉਹਨਾਂ ਦੇ ਇਹ ਸੱਚ ਹਾਰ ਕਿੱਥੇ ਹੋਣਾ ਹੈ ਅਸੀਂ ਕਿਸੇ ਨੂੰ ਇਹ ਨਹੀਂ ਕਹਿ ਰਹੇ ਕਿ ਉਹ ਪੰਜਾਬ ਛੱਡ ਕੇ ਚਲਾ ਜਾਵੇ ਅਸੀਂ ਕਹਿੰਦੇ ਆ ਇਹ ਸਭ ਨੂੰ ਹੱਕ ਹੈ ਰਹਿਣ ਦਾ ਜੀ ਪਰ ਯਾਰ ਗੱਪਾਂ ਨਾ ਮਾਰੋ ਕਿਸੇ ਨੇ ਅਰਬ ਡਲ ਦੀ ਆਫਰ ਨਹੀਂ ਕੀਤੀ ਕਿਸੇ ਨੇ ਮੁੱਖ ਮੰਤਰੀ ਬਣਾਉਣ ਵਾਅਦੇ ਨਹੀਂ ਕੀਆ ਇਹ ਸਭ ਇਹ ਜਿਹੜਾ ਪਿੰਡਰਾਂ ਵਾਲੇ ਦਾ ਲੰਗ ਲਾਣਾ ਹੈਗਾ ਇਹ ਗੱਪਾਂ ਮਾਰ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ ਮੈਂ ਖੁਦ ਕੈਨੇਡਾ ਦੇ ਵਿੱਚ ਸੰਜਨ ਐਲਸਮ ਪਿੰਡਰਾਂ ਵਾਲੇ ਦੇ ਜਿਹੜੇ ਧਰਮ ਪਤਨੀ ਸੀ ਉਹਨਾਂ ਦੇ ਨਾਲ ਗੱਲਬਾਤ ਕੀਤੀ ਉਨੇ ਮੇਰੇ ਕੋਲੇ ਗੱਲ ਕਹੀ ਸੀ ਕਹਿੰਦੀ ਜਦੋਂ ਮੈਂ ਦਰਵਾਸਾ ਜਾਉਂਦੀ ਸੀ ਮੇਰੇ ਕੋਲੇ ਰਿਕਸ਼ੇ ਵਾਲੇ ਨੂੰ ਦੇਣ ਵਾਸਤੇ ਕਰਾਇਆ ਨਹੀਂ ਹੁੰਦਾ ਸੀ ਇਹਦੇ ਵਿੱਚ ਕਿੰਨੀ ਸਚਾਈ ਹੈ ਜਿਸ ਵਕਤ ਭਿੰਡਰਾਂ ਵਾਲੇ ਦਾ ਖੌਫ ਸੀ ਪੂਰੇ ਪੰਜਾਬ ਦੇ ਵਿੱਚ ਉਹਦੀ ਗੁੰਡਾਗਰਦੀ ਚੱਲਦੀ ਸੀ ਤੁਸੀਂ ਮੰਨ ਲੋਗੇ ਵੀ ਰਿਕਸ਼ੇ ਵਾਲਾ ਪੈਸੇ ਮੰਗ ਸਕਦਾ ਹੋ ਮੰਨ ਸਕਦਾ ਕੋਈ ਜਣ ਕੇ ਇੰਨਾ ਲੋਕਾਂ ਨੇ ਇੰਨਾ ਬੇਵਕੂ ਬਣਾਇਆ ਲੋਕਾਂ ਨੂੰ ਕਿੱਦਾਂ ਮੰਨ ਲਓਗੇ ਤੁਸੀਂ ਔਰ ਦੂਜੀ ਗੱਲ ਜਿਹੜੇ ਕਹਿੰਦੇ ਸੰਦਰ ਨੈਲ ਸਿੰਘ ਨੂੰ ਅਸੀਂ ਗੁਰੂ ਮੰਗੂ ਪੁੱਛਦੇ ਆ ਉਹ ਤਾਂ ਬੱਬਰ ਸ਼ੇਰ ਸੀ ਅਛਾ ਉਹਨਾਂ ਲੋਕਾਂ ਨੇ ਕਿਤੇ ਉਸ ਵਦ ਉਹਨਾਂ ਦੇ ਘਰ ਵਾਲੇ ਨੂੰ ਕਿਰਾਇਆ ਨਹੀਂ ਦਿੱਤਾ ਹੋਣਾ ਇਹ ਹੋ ਸਕਦਾ ਵੀ ਕਿਰਾਇਆ ਕੋਲੇ ਨਾ ਹੋਵੇ ਕਿਹਨੂੰ ਬੇਵਕੂ ਬਣਾਉਣ ਲੱਗ ਪਏ ਤੁਸੀਂ ਇਹ ਗੱਪਾਂ ਸੁਣਾਏਗੇ ਹੁੰਦਾ ਕਿ ਚੱਲੀ ਜਾਂਦੀਆਂ ਨੇ ਸਾਡੇ ਬੁਢੜ ਬੁਰਸਾਬ ਦੀ ਹਜ਼ੂਰੀ ਵਿੱਚ ਬੈਠੇ ਗੱਪਾਂ ਮਾਰੀ ਜਾਂਦੇ ਆ ਪਰ ਜਿਹੜੇ ਬੰਦੇ ਇਹ ਗੱਪਾਂ ਮਾਰ ਕੇ ਸਾਡੀ ਨੌਜਵਾਨੀ ਨੂੰ ਉਕਸਾਉਂਦੇ ਨੇ ਨਾ ਗੁੰਮਰਾਹ ਕਰਦੇ ਨੇ ਉਹਨੂੰ ਸ਼ਰਮ ਦੀ ਲੋੜ ਹੈ ਪਿੰਡਰਾਂ ਵਾਲੇ ਦੀ ਮੈਨੂੰ ਇੱਕ ਵੀ ਵੀਡੀਓ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠੇ ਦੀ ਕਥਾ ਕਰਦੇ ਦੀ ਬਾਣੀ ਤੇ ਵਿਚਾਰ ਕਰਦੇ ਦੀ ਦਿਖਾ ਦਿਓ ਕਿਹੋ ਜੀਆਂ ਵੀੜੀਆਂ ਨੇ ਕਿਹੋਰੀਆਂ ਵੀਡੀਓ ਨੇ ਜੇ ਸਾਡੇ ਸੋਢੀ ਨੂੰ ਮਾਰਤਾ ਅਸੀਂ ਬਦਲਾ ਲਵਾਂਗੇ ਫਲਾਣੇ ਸਿੰਘ ਨੂੰ ਹੁਕਮ ਦੇ ਤਾਂ ਫਲਾਣੇ ਨੂੰ ਮਾਰ ਦੇ ਜੇ ਜੀਪ ਨਾ ਸਾਡੀ 5000 ਹਿੰਦੂ ਵੱਢੂਗਾ ਆ ਕਥਾ ਸੀ ਉਹਦੀ ਤੇ ਜਿਹਨੂੰ ਦੇਸ਼ਟਰੋਹੀ ਨਾ ਕਹੀਏ ਇਹਨੂੰ ਅੱਤਵਾਦੀ ਨਾ ਕਹੀਏ ਹੋਰ ਕੀ ਕਹੀਏ ਆ ਕਰਦੂਤਾ ਸੀ ਤੇ ਇਹੀ ਗੱਪਾਂ ਸਾਡੇ ਹੰ ਦੇ ਪ੍ਰਚਾਰਕ ਢਾਡੀ ਸੁਣਾਈ ਜਾਂਦੇ ਆ ਇਹ ਕੌੜਾ ਸੱਚ ਐ ਜਿੰਨਾ ਚਿਰ ਬੁੱਟਾ ਸਿੰਘ ਨੇ ਰਹਿਣਾ ਨਾ ਉਹਨਾਂ ਜਰ ਜੜਾ ਪੱਟ ਕੇ ਸੜਾਂਗੇ ਗੁੰਡਾਗਰਦੀ ਦੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ